ਮੇਰੇ ਤੋਂ ਪਹਿਲਾਂ ਵੱਖ-ਵੱਖ ਬੁਲਾਰਿਆਂ ਨੇ ਤੁਹਾਡੇ ਸਾਹਮਣੇ ਡਾਕਟਰ ਭੀਮ ਰਾਏ, ਡਾਕਟਰ ਜੀ ਅੰਬੇਡਕਰ, ਉਹਦੇ ਬਾਰੇ ਦੱਸਿਆ, ਵੱਖ-ਵੱਖ ਚਾਨਣਾ ਪਾਇਆ, ਕਿਉਂਕਿ ਅੱਜ ਵੀ ਸਮਾਂ ਉਹੀ ਹੈ। ਅਸੀਂ ਮਜ਼ਦੂਰ ਜਮਾਤ ਬੈਠੀ ਹੈ, ਕਿਉਂਕਿ ਉਹੀ ਦਿਨ, ਉਹੀ ਰਾਤਾਂ, ਉਹ ਸਭ ਕੁਝ ਉਹੀ ਹੈ, ਪਰ ਸਮਾਂ ਬਦਲਦਾ ਹੈ, ਲੋਕ ਬਦਲ ਗਏ। ਸਾਨੂੰ ਅੱਜ ਲੋੜ ਆ ਲੋਕਾਂ ਨੂੰ ਲਾਮਬੰਦ ਕਰਨ ਦੀ, ਕਿਉਂਕਿ ਵੱਖ-ਵੱਖ ਬੁਲਾਰਿਆਂ ਨੇ ਦੱਸਿਆ ਵੀ ਅਸੀਂ ਕੀ ਆ, ਕਿਉਂਕਿ ਸਾਡੇ ਤੋਂ ਜਿਹੜੀਆਂ ਸਰਕਾਰਾਂ ਉਹਨਾਂ ਨੇ ਸਭ ਕੁਝ ਖੋਹ ਲਿਆ। ਸਭ ਤੋਂ ਪਹਿਲਾਂ ਸਾਡੇ ਮਹਿਕਮੇ ਖੋਹੇ, ਭਾਵੇਂ ਉਹ ਬਿਜਲੀ ਬੋਰਡ ਆ, ਭਾਵੇਂ ਉਹ ਪੀਡਬਲਯੂਡੀ ਹੈ, ਭਾਵੇਂ ਬੀ ਐਂਡ ਆਰ ਆ, ਜਿੰਨੇ ਵੀ ਮਹਿਕਮੇ ਆ, ਉਹ ਸਾਰੇ ਮਹਿਕਮੇ ਸਾਡੇ ਤੋਂ ਆ ਸਰਕਾਰਾਂ ਨੇ ਖੋਹ ਲਏ।
ਫੜ ਕੇ ਰੱਖ, ਫੋਨ ਆਈ ਜਾਂਦਾ।
ਕਿਉਂ? ਕਿਉਂਕਿ ਅਸੀਂ ਇਹ ਨਹੀਂ ਕਹਿ ਸਕਦੇ ਵੀ ਅਸੀਂ ਲਾਮਬੰਦ ਨਹੀਂ ਹੋਏ। ਉਹ ਜਿਵੇਂ ਵੱਖ-ਵੱਖ ਸਾਥੀ ਦੱਸ ਕੇ ਗਿਆ ਵੀ ਜਿਹੜਾ ਐਸਸੀ ਕੋਟੇ ਦਾ ਕਿਸੇ ਨੂੰ ਕੁਝ ਮਿਲ ਗਿਆ, ਉਹ ਆਪਣੇ ਪਰਿਵਾਰ ਤੱਕ ਸੀਮਿਤ ਰੱਖਿਆ, ਲੋਕਾਂ 'ਚ ਨਹੀਂ ਆਇਆ, ਕਿਉਂਕਿ ਅੱਜ ਲੋੜ ਆ ਲੋਕਾਂ ਨੂੰ ਲਾਮਬੰਦ ਕਰਨ ਦੀ, ਕਿਉਂਕਿ ਲੋਕ ਜਦੋਂ ਕਾਫਲੇ ਬਣਨਗੇ ਤਾਂ ਅਸੀਂ ਆਪਣੀਆਂ ਮੰਗਾਂ ਬਚਾ ਸਕਦੇ ਹਾਂ, ਆਪਣੇ ਮਹਿਕਮੇ 'ਚ ਆਪਣੀਆਂ ਮੰਗਾਂ ਲਾਗੂ ਕਰਾ ਸਕਦੇ ਹਾਂ। ਸੋ ਸਾਥੀਓ ਤੇ ਮੇਰੀਓ ਭੈਣੋ, ਮੈਂ ਤਾਂ ਅਖੀਰ ਤੇ ਇਹੀ ਗੱਲ ਕਹੂੰਗਾ, ਕਿਉਂਕਿ ਲਾਮਬੰਦ ਹੋ ਜਾਓ। ਅਸੀਂ ਲਾਮਬੰਦ ਦੇ ਹਾਮੀ ਹਾਂ, ਅਸੀਂ ਲਾਮਬੰਦ ਦੇ ਹਾਮੀ ਹਾਂ। ਵੱਖ-ਵੱਖ ਮਜ਼ਦੂਰ, ਵੱਖ-ਵੱਖ ਮੁਲਾਜ਼ਮ, ਵੱਖ-ਵੱਖ ਕਿਸਾਨ ਧਿਰਾਂ ਜੋ ਇਕੱਠੇ ਹੋਣਗੇ, ਇਕੱਠੇ ਹੋ ਕੇ ਲੜਾਂਗੇ ਤਾਂ ਆਪਣੇ ਅਸੀਂ ਆਪਣੇ ਹੱਕਾਂ ਨੂੰ ਬਚਾ ਸਕਦੇ ਹਾਂ। ਮੈਂ ਲਗਾਤਾਰ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ, ਜੈ ਜਨਤਾ।